ਹਾਂਜੀ, ਨੈਕਸਟ ਸਾਡੇ ਕੋਲੇ 10th class ਦਾ 5th chapter ਆ, AP series, arithmetic progression, ਅੰਕ ਗਣਿਤਕ ਲੜੀਆਂ। ਸਭ ਤੋਂ ਪਹਿਲਾਂ ਸੀਰੀਜ਼। ਸੀਰੀਜ਼ ਕੀ? ਜਿੱਦਾਂ ਅਸੀਂ ਲਿਖਦੇ ਨੇ 2, 4, 6, 8, 10, ਇਸ ਤਰ੍ਹਾਂ ਜਿਹੜੀਆਂ ਟਰਮਸ ਹੁੰਦੀਆਂ ਅੱਗੇ ਦੀ ਅੱਗੇ ਚੱਲਦੀਆਂ ਜਾਂਦੀਆਂ। ਤਾਂ ਇਸ ਤਰ੍ਹਾਂ ਕੋਈ ਵੀ ਹੋ ਸਕਦੀ, ਜਿੱਦਾਂ ਅਸੀਂ 2, 4, 8, 16, 32, ਇਹ ਵੀ ਇੱਕ ਸੀਰੀਜ਼ ਹੈ, ਇਹ ਵੀ ਸੀਰੀਜ਼ ਹੈ, ਇਹ ਵੀ ਸੀਰੀਜ਼ ਹੈ। 1, 3, 5, 7, ਇਹ ਵੀ ਸੀਰੀਜ਼ ਹੈ। ਇਸ ਤਰ੍ਹਾਂ ਦੀਆਂ ਸੀਰੀਜ਼ ਹੁੰਦੀਆਂ ਹੈ। ਤੇ ਅਰਥਮੈਟਿਕ, ਇਹ ਅੱਜ ਇਹ 5th chapter ਜਿਹੜਾ ਉਹ ਹੈਗਾ AP series, arithmetic progression. Arithmetic progression ਕਿਹੜੀਆਂ ਹੁੰਦੀਆਂ? ਉਹ ਵਾਲੀ, ਇਹਨਾਂ ਨੂੰ ਬੋਲਦੇ ਆ ਟਰਮਸ। ਅਰਥਮੈਟਿਕ ਪ੍ਰੋਗਰੈਸ਼ਨ is ਉਹ ਵਾਲੀ ਲਿਸਟ ਆਫ ਨੰਬਰਸ ਹੁੰਦੇ ਆ, ਮਤਲਬ ਨੰਬਰਸ ਦੀ ਕਲੈਕਸ਼ਨ ਹੁੰਦੀ ਆ, in which each term is obtained by, ਜਿਹਦੇ ਵਿੱਚ ਹਰ ਇੱਕ ਟਰਮ ਜਿਹੜੀ ਆ ਉਹ ਕੁਛ ਨਾ ਕੁਛ ਐਡ ਕਰਕੇ ਜਾਂ ਸਬਟਰੈਕਟ ਕਰਕੇ ਉਹ ਮਿਲਦੀ ਪਈ ਆ। ਤੇ ਐਕਸੈਪਟ ਫਸਟ ਟਰਮ, ਮਤਲਬ ਪਹਿਲੀ ਨੂੰ ਛੱਡ ਕੇ ਬਾਕੀ ਜਿਹੜੀ ਵੀ ਟਰਮ ਆ ਉਹਦੇ ਵਿੱਚ ਇੱਕ ਫਿਕਸਡ ਨੰਬਰ ਐਡ ਹੋ ਰਿਹਾ। ਮਤਲਬ ਕਿ ਜਿੱਦਾਂ ਅਸੀਂ ਆਹ ਵਾਲੀ ਹੋਈ ਆ, ਐਕਸੈਪਟ ਫਸਟ ਟਰਮ, ਮਤਲਬ ਫਸਟ ਟਰਮ ਨੂੰ ਛੱਡਤਾ, 2 ਨੂੰ ਛੱਡਤਾ ਅਸੀਂ, ਇਹਦੇ ਵਿੱਚ 3 ਐਡ ਕੀਤੇ 5, ਇਹਦੇ ਵਿੱਚ 3 ਐਡ ਕੀਤੇ 8, ਇਹਦੇ ਵਿੱਚ 3 ਐਡ ਕੀਤੇ 11, ਇਹਦੇ ਵਿੱਚ 3 ਐਡ ਕੀਤੇ 14, and up to so on. ਇਹਨੂੰ ਇਨਫਾਈਨਾਈਟ ਅਰਥਮੈਟਿਕ ਪ੍ਰੋਗਰੈਸ਼ਨ ਵੀ ਬੋਲ ਦਿੰਦੇ ਆ। ਉਹਦਾ ਰੀਜ਼ਨ ਕਿ ਇਹ ਅਪ ਟੂ ਸੋ ਔਨ ਚੱਲਦੀਆਂ ਜਾਂਦਾ। ਹੁਣ ਇਹਨਾਂ ਦੇ ਵਿੱਚ ਕੀ ਹੈ? ਇੱਕ ਫਿਕਸ ਟਰਮ ਜਿਹੜੀ ਆ, ਫਿਕਸ ਨੰਬਰ ਜਿਹੜਾ ਉਹ ਐਡ ਹੋ ਰਿਹਾ। ਜਿੱਦਾਂ ਇਹਦੇ ਵਿੱਚ ਵੀ 3 ਐਡ ਹੋਇਆ, ਇੱਥੇ ਵੀ 3 ਐਡ ਹੋਇਆ, ਇੱਥੇ ਵੀ 3 ਐਡ ਹੋਇਆ, ਇੱਥੇ ਵੀ 3 ਐਡ, ਮਤਲਬ ਜਿਹੜੀ ਨੈਕਸਟ ਟਰਮ ਜਿਹੜੀ ਬਣ ਰਹੀ ਆ ਉਹ 3 ਐਡ ਹੋ ਕੇ ਬਣ ਰਹੀ ਆ। ਤਾਂ ਦੇਅਰਫੋਰ ਇਦਾਂ ਦੀਆਂ ਜਿਹੜੀਆਂ ਸੀਰੀਜ਼ ਹੁੰਦੀਆਂ ਉਹਨੂੰ ਅਸੀਂ ਬੋਲਦੇ ਆ ਅਰਥਮੈਟਿਕ ਪ੍ਰੋਗਰੈਸ਼ਨ, ਮਤਲਬ AP series. AP series. ਹੁਣ ਇਹਦੇ ਵਿੱਚ ਜਿਹੜਾ ਫਸਟ ਟਰਮ ਹੁੰਦੀ ਆ ਉਹਨੂੰ ਅਸੀਂ A ਨਾਲ ਡਿਨੋਟ ਕਰਦੇ ਆ, ਫਸਟ ਟਰਮ, ਪਹਿਲੀ term, and D common difference, ਜਿਹਨੂੰ ਪੰਜਾਬੀ ਚ ਸਾਂਝਾ ਅੰਤਰ ਬੋਲ ਦਿੰਦੇ ਆ। ਇਹ ਪਹਿਲੀ ਟਰਮ ਹੋ ਗਈ, ਇਹ ਸਾਂਝਾ ਅੰਤਰ। ਤਾਂ ਹੁਣ ਇਹਦੇ ਵਿੱਚ ਜਿਹੜੀ ਫਸਟ ਐਕਸਰਸਾਈਜ਼ ਜਿਹੜੀ 5.1 ਆ, ਉਹਦੇ ਵਿੱਚ ਜਿਹੜੇ ਕੁਐਸਚਨ ਆ, ਉਹਦੇ ਵਿੱਚ ਇੱਕ ਕੀ ਆਉਂਦਾ ਕਿ ਕੁਐਸਚਨ ਆਉਂਦਾ ਕਿ ਤੁਹਾਨੂੰ A given ਹੋਊਗਾ, D given ਹੋਊਗਾ, ਉਹ ਕਹਿਣਗੇ ਪਹਿਲੀਆਂ ਚਾਰ ਟਰਮਾਂ ਲਿਖੋ ਜਾਂ ਤਿੰਨ ਟਰਮਾਂ ਲਿਖੋ, ਐਦਾਂ ਕੁਝ ਵੀ ਆ ਸਕਦਾ। ਜਿਵੇਂ ਇੱਕ ਕੁਐਸਚਨ ਕਰਦੇ ਆ, A the value given ਆ 4 ਐਂਡ D the value given ਆ -3। ਇਹਦੀਆਂ ਫੋਰ ਟਰਮਸ ਲਿਖਣੀਆਂ ਪਹਿਲੀਆਂ, ਜਿਵੇਂ ਇਹ ਫਸਟ ਟਰਮ, ਇਹ ਸੈਕਿੰਡ ਟਰਮ, ਇਹ ਥਰਡ, ਇਹ ਫੋਰਥ। ਤਾਂ A ਕੀ ਹੁੰਦੀ ਆ? ਫਸਟ ਟਰਮ। ਫਸਟ ਟਰਮ ਜਿਹੜੀ ਹੁੰਦੀ ਆ ਉਹ ਹਮੇਸ਼ਾ A, ਮਤਲਬ 4। ਸੈਕਿੰਡ ਟਰਮ, A ਦੇ ਵਿੱਚ ਕੀ ਐਡ ਕਰਨਾ? D। 4 plus D means 4 minus 3 ਕੀ ਆ ਗਿਆ? 1। ਤਾਂ ਇਹ ਸੈਕਿੰਡ ਟਰਮ ਆ ਗਈ। ਹੁਣ ਥਰਡ ਟਰਮ ਫਾਈਂਡ ਕਰਨੀ ਹੈ, ਇਹਦੇ ਵਿੱਚ ਐਡ ਕਰਨਾ -3, ਤਾਂ 1 minus 3 minus 2। Then ਇਹਦੇ ਵਿੱਚ ਐਡ ਕਰਨਾ ਮਾਈਨਸ -2 minus 3 minus 5। ਤਾਂ ਇਹ AP series ਬਣ ਗਈ। ਇਸੇ ਤਰ੍ਹਾਂ ਹੀ ਮੰਨ ਲਓ AP series given ਆ, ਇੱਕ ਤਾਂ ਇਹ ਸੀ, ਇਹਦੇ ਵਿੱਚ A the value given ਆ ਐਂਡ D the value given ਆ। ਅਸੀਂ AP series ਦੀਆਂ, ਉਹ ਕਹਿੰਦੇ ਪਹਿਲੀਆਂ ਚਾਰ ਟਰਮਾਂ ਫਾਈਂਡ ਕਰੋ, ਉਹ ਆ ਗਈਆਂ। ਹੁਣ ਇਸੇ ਤਰ੍ਹਾਂ ਹੀ ਅਗਰ ਉਹ ਕਹਿੰਦਾ ਕਿ AP series ਆ ਵਾਲੀ ਮੰਨ ਲਓ ਗਿਵਨ ਆ, ਤੁਹਾਨੂੰ ਕਹਿੰਦਾ ਕਿ ਇਹਦੇ A find ਕਰੋ ਤੇ D find ਕਰੋ, ਤਾਂ ਸੇਮ A ਕੀ ਹੁੰਦਾ? ਫਸਟ ਟਰਮ, ਉਹ ਆ ਗਈ, A the value ਲਿਖ ਦਾਂਗੇ ਫਸਟ ਟਰਮ। D ਕੀ ਹੁੰਦਾ? ਸੈਕਿੰਡ ਮਾਈਨਸ ਫਸਟ, ਜਾਂ ਇਹਦੇ ਚੋਂ ਆ ਮਾਈਨਸ ਕਰ ਦਿਓ, ਜਿਹੜੀ ਮਰਜ਼ੀ ਟਰਮ, ਮਤਲਬ ਚਾਹੇ ਥਰਡ ਮਾਈਨਸ ਸੈਕਿੰਡ ਕਰ ਦਿਓ, 4 ਮਾਈਨਸ ਥਰਡ ਕਰ ਦਿਓ, ਤਾਂ 1 minus 4 is equal to minus 3। ਇਹ ਕਾਮਨ ਡਿਫਰੈਂਸ ਆ ਗਿਆ। ਇਹ AP series ਦੀ ਕੰਡੀਸ਼ਨ ਆ ਕਿ ਜਿਹੜਾ D ਦੀ ਵੈਲਿਊ ਆ ਉਹ ਫਿਕਸ ਹੁੰਦੀ ਆ। ਫਿਕਸ ਮੀਨਸ ਉਹਨਾਂ ਦਾ ਜਿਹੜਾ ਕਾਮਨ ਡਿਫਰੈਂਸ ਆ ਉਹ ਸੇਮ ਹੋਊਗਾ ਸਾਰੀਆਂ ਟਰਮਸ ਦੇ ਵਿੱਚ, ਉਹ ਚੇਂਜ ਨਹੀਂ ਹੋਊਗਾ। ਅਗਰ ਚੇਂਜ ਹੋ ਰਿਹਾ ਕਿਤੇ, ਫੋਰ ਐਗਜ਼ਾਮਪਲ ਜਿੱਦਾਂ ਮੈਂ ਲਿਖ ਦਿੰਦਾ 3, 3 plus 3 6, 6 plus 4 10, 10 plus 4 14, plus 8 22, ਤਾਂ ਇਹ AP series ਨਹੀਂ ਹੈ, ਕਿਉਂਕਿ ਇਹਨਾਂ ਦੇ ਵਿੱਚ ਕੀ ਆ, ਕਾਮਨ ਡਿਫਰੈਂਸ ਜਿਹੜਾ ਹੈਗਾ ਉਹ ਸੇਮ ਨਹੀਂ ਹੈਗਾ। ਤਾਂ ਇਸ ਕਰਕੇ ਇਹ AP series ਨਹੀਂ ਹੋਊਗੀ।
ਇੱਕ ਹੋਰ ਸਮ, ਜਿੱਦਾਂ ਸਾਨੂੰ ਸੀਰੀਜ਼ ਗਿਵਨ ਆ 1 ਸਕੁਅਰ, 3 ਸਕੁਅਰ, 5 ਸਕੁਅਰ, 7 ਸਕੁਅਰ, ਇਹ AP series ਹੈ ਜਾਂ ਨਹੀਂ ਹੈ? ਇਹ ਕਿਹੜੀ ਆ? ਫਸਟ ਟਰਮ, ਇਹ ਸੈਕਿੰਡ, ਇਹ ਥਰਡ, ਇਹ ਫੋਰਥ। ਹੁਣ ਇਹਨਾਂ ਦੇ ਵਿੱਚ ਡਿਫਰੈਂਸ ਤਾਂ ਸੇਮ ਆ, ਇਹਨੂੰ ਦੇਖ ਕੇ ਇਹ AP ਨਹੀਂ ਬਣ ਜੂਗੀ। ਮੀਨਸ ਇਹਦੇ ਉੱਪਰ ਕੀ ਆ? ਸਕੁਅਰ ਆ। ਤਾਂ ਪਹਿਲਾਂ ਟਰਮਸ ਲਿਖ ਲਈਏ। 1, 3 ਦਾ square 9, 5 square 25, 49 and so on. ਤਾਂ ਹੁਣ ਇਹਨਾਂ ਦੇ ਵਿੱਚ ਡਿਫਰੈਂਸ ਕਿੰਨਾ? 8 ਦਾ। ਇਹਦੇ ਵਿੱਚ ਡਿਫਰੈਂਸ ਕਿੰਨਾ? 16। ਤਾਂ ਫਿਰ ਇਹ ਕੀ ਹੋਊਗੀ? ਇਹ AP series ਕੀ ਆ? ਨਹੀਂ ਹੈਗੀ। ਤਾਂ ਇਸ ਤਰ੍ਹਾਂ ਅਸੀਂ AP series ਦੇ ਸਮ ਜਿਹੜੇ ਆ, ਉਹ 5.1 ਦੇ ਕਰਨੇ ਆ। Thank you.